ਉਹ ਬਾਈ ਕੇਸਰ ਸਿਆਂ, ਅਸੀਂ ਤਾਂ ਤਾਂ ਆਏ ਆਂ। ਆਹ ਯਾਰ ਦੋਸਤ ਹੈ ਮੇਰਾ ਜੱਸਾ, ਇਹਨੇ ਆਪਦੀ ਸਾਲੀ ਦਾ ਕਰਾਉਣਾ ਰਿਸ਼ਤਾ। ਤੈਂ ਮੈਨੂੰ ਉਦੋਂ ਪਹਿਲਾਂ ਕਿਹਾ ਸੀ, 6-7 ਮਹੀਨੇ ਹੋ ਗਏ, ਮੇਰੇ ਧਿਆਨ 'ਚ ਆ ਗਿਆ। ਦੇਖ ਬਾਈ, ਆਪਣੇ ਵਿੱਕੀ ਤੋਂ ਵਧੀਆ ਮੁੰਡਾ ਕੋਈ ਹੋਰ ਹੈ ਨਹੀਂ। ਇੱਕ ਗੱਲ ਹੋਰ, ਮੇਰਾ ਇਹਨਾਂ ਨਾਲ ਬਣਿਆ ਹੋਇਆ ਘਰ, ਕਿਸੇ ਗੱਲ ਦਾ ਕੋਈ ਲਾਂਭਾ ਨਾ ਆਵੇ। ਜੇ ਹੁਣ ਕੋਈ ਮੰਗ ਮੁੰਗ ਹੈ ਤਾਂ ਦੱਸ ਦੇ।
ਅੰਕਲ, ਤੁਹਾਨੂੰ ਪਤਾ ਹੀ ਆ ਕਿੰਨੇ ਟਾਈਮ ਤੋਂ ਤੁਸੀਂ ਮੇਰੇ ਡੈਡੀ ਲਵੇ ਆਉਂਦੇ ਜਾਂਦੇ ਹੋ। ਸਾਡੀ ਕੀ ਮੰਗ ਹੋਊਗੀ? ਸਾਡੀ ਕੁਛ ਨਹੀਂ ਮੰਗ ਹੈਗੀ। ਸਾਨੂੰ ਤਾਂ ਕੁੜੀ ਵਧੀਆ ਮਿਲਣੀ ਚਾਹੀਦੀ ਹੈ, ਬਸ ਸਮਝਦਾਰ ਹੋਵੇ।
ਇਹਦੀ ਮਾਂ ਨੂੰ ਮਰੇ ਨੂੰ 5 ਸਾਲ ਹੋ ਗਏ। ਸਾਨੂੰ ਤਾਂ ਕੁੜੀ ਕੰਮ ਕਾਰ ਵਾਲੀ ਚਾਹੀਦੀ ਹੈ, ਅਸੀਂ ਤੇ ਰੋਟੀ ਖਾਣੋਂ ਬੈਠੇ ਹਾਂ।
ਦੇਖੋ ਜੀ, ਕੁੜੀ ਵੱਲੋਂ ਤੁਸੀਂ ਬਿਲਕੁਲ ਹੀ ਬੇਫਿਕਰ ਰਹੋ। ਵੈਸੇ ਰਿਸ਼ਤੇ 'ਚ ਮੇਰੀ ਸਾਲੀ ਲੱਗਦੀ ਹੈ, ਪਰ ਮੈਂ ਕਦੇ ਸਮਝੀ ਨਹੀਂ। ਮੈਂ ਆਪਣੀ ਭੈਣ ਤੋਂ ਵੱਧ ਸਮਝਦਾ। ਤੁਹਾਨੂੰ ਕਦੇ ਕਿਸੇ ਗੱਲ ਦਾ ਲਾਂਭਾ ਨਹੀਂ ਆਊਗਾ। ਕੁੜੀ ਪੜ੍ਹੀ ਲਿਖੀ ਵੀ ਹੈ, ਸੋਹਣੀ ਸੁਨੱਖੀ ਵੀ ਹੈ ਤੇ ਕੰਮਕਾਰ ਵਾਲੀ ਵੀ ਹੈ। ਤੁਸੀਂ ਇਸ ਗੱਲੋਂ ਬੇਫਿਕਰ ਰਹੋ, ਉਹਨੇ ਆਉਂਦੇ ਹੀ ਤੁਹਾਡਾ ਘਰ ਸਾਂਭ ਲੈਣਾ ਵਾ। ਹਾਂ, ਜੇ ਤੁਹਾਡੀ ਕੋਈ ਹੋਰ ਡਿਮਾਂਡ ਹੈ ਤਾਂ ਭਾਈ ਹੁਣ ਦੱਸ ਦਿਓ, ਬਾਅਦ ਵਿੱਚ ਕੋਈ ਇਹੋ ਜਿਹੀ ਗੱਲ ਨਾ ਹੋਵੇ।
ਉਹ ਨਾ ਨਾ ਜੀ, ਸਾਡੀ ਕੋਈ ਡਿਮਾਂਡ ਨਹੀਂ ਹੈਗੀ। ਬਾਕੀ ਅੰਕਲ ਸਾਹਿਬ ਤੁਹਾਨੂੰ ਜਾਣਦੇ ਹੀ ਚੰਗੀ ਤਰ੍ਹਾਂ ਵੀ ਕਿੱਦਾਂ ਦਾ ਪਰਿਵਾਰ ਆ।
ਉਹ ਤਾਂ ਗੱਲ ਠੀਕ ਆ ਭਾਈ, ਜੇ ਬਾਈ ਰੰਧਾਵਾ ਲੈ ਕੇ ਆਇਆ ਤਾਂ ਕਿਸੇ ਗੱਲ ਨਾਲ ਹੀ ਲੈ ਕੇ ਆਇਆ। ਸਾਡਾ ਵੀ ਘਰ ਬਣਿਆ ਹੋਇਆ, ਸਾਨੂੰ ਵੀ ਇੱਕ ਦੂਜੇ ਤੇ ਵਿਸ਼ਵਾਸ ਹੈ। ਮੈਂ ਕਹਿੰਦਾ ਇਹੀ ਵਿਸ਼ਵਾਸ ਆਪਣਾ ਗਾਹਾਂ ਬਣ ਜੇ ਤਾਂ ਵਧੀਆ ਗੱਲ ਹੈ।
ਬਸ ਤੁਸੀਂ ਅੰਕਲ ਤੇ ਭਰੋਸਾ ਕਰਦੇ ਹੋ ਤਾਂ ਸਾਰਾ ਕੁਝ ਠੀਕ ਹੈ ਜੀ।
ਤੇ ਇੱਕ ਗੱਲ ਹੋਰ ਆ ਭਾਈ, ਕਿਤੇ ਤੂੰ ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ? ਸਾਨੂੰ ਇਸ ਗੱਲ ਦਾ ਡਰ ਹੈ ਵੀ ਹੋਰ ਸਭ ਕੁਝ ਝੱਲ ਲਾਂਗੇ, ਪਰ ਮੁੰਡਾ ਨਸ਼ੇ ਪੱਤੇ ਵਾਲਾ ਨਹੀਂ ਹੋਣਾ ਚਾਹੀਦਾ।
ਨਾ ਨਾ, ਮੇਰਾ ਮੁੰਡਾ ਤੇ ਨਸ਼ੇ ਦੇ ਨੇੜਿਓਂ ਨਹੀਂ ਲੰਘਦਾ ਹੈਗਾ। ਕੋਈ ਦੋ ਬੰਦੇ ਉੱਥੇ ਖਾਂਦੇ ਹੋਣ ਨਾ, ਪਰਿਓਂ ਦੀ ਲੰਘ ਜਾਂਦਾ। ਸਾਰਾ ਕੁਝ ਤਾਂ ਰੰਧਾਵਾ ਜਾਣਦਾ।
ਉਹ ਹਾਂ ਹਾਂ ਜੱਸੇ ਬਾਈ, ਇਸ ਗੱਲ ਦੀ ਤਾਂ ਮੈਂ ਜ਼ਿੰਮੇਵਾਰੀ ਲੈਣਾ। ਬਾਕੀ ਰਹੀ ਗੱਲ, ਆਪਾਂ ਪਿੰਡ ਚੋਂ ਪਤਾ ਕਰ ਲੈਂਦੇ ਹਾਂ।
ਉਹ ਨਾ ਨਾ ਬਾਈ, ਆਪਾਂ ਪਿੰਡ ਚੋਂ ਕੀ ਪਤਾ ਕਰਨਾ? ਜਦੋਂ ਤੂੰ ਬੈਠਾ, ਮੈਨੂੰ ਤੇਰੇ ਤੇ ਪੂਰਾ ਵਿਸ਼ਵਾਸ ਹੈ ਵੀ ਤੂੰ ਸਾਨੂੰ ਮਾੜਾ ਪਰਿਵਾਰ ਨਹੀਂ ਟਕਰਾਏਗਾ। ਤੇ ਰਹੀ ਗੱਲ, ਤੁਸੀਂ ਭਾਈ ਆਉਂਦੇ ਬੁੱਧਵਾਰ ਨੂੰ ਆ ਜਾਓ, ਤੁਸੀਂ ਕੁੜੀ ਦੇਖ ਲਓ, ਜੇ ਤੁਹਾਨੂੰ ਕੁੜੀ ਪਸੰਦ ਆ ਤਾਂ ਆਪਾਂ ਗੱਲ ਅੱਗੇ ਤੋਰ ਲਾਂਗੇ।
ਚੱਲਣ ਡਿਆ।
ਕੋਈ ਗੱਲ ਨਹੀਂ ਭਾਈ ਸਾਹਿਬ, ਬੁੱਧਵਾਰ ਅਸੀਂ ਆ ਜਾਂਗੇ। ਕੁੜੀ ਸਾਨੂੰ ਪਸੰਦ ਆ ਗਈ ਤੇ ਆਪਾਂ ਚੁੰਨੀ ਚੜਾਵਾ ਕਰ ਲਾਂਗੇ ਨਾਲ ਦੀ ਨਾਲ।
ਜੱਸਾ ਸਿਆ, ਆਹ ਤਾਂ ਗੱਲ ਵਧੀਆ ਹੋ ਗਈ। ਕਿਉਂ ਕੇਸਰ ਸਿਆ, ਬਾਹਲਾ ਖਰਚਾ ਕਰਨ ਦੀ ਵੀ ਕੋਈ ਲੋੜ ਨਹੀਂ ਗੀ, ਉਹੀ 4 ਰੁਪਈਏ ਜਵਾਕਾਂ ਦੇ ਕੰਮ ਆ ਜਾਣਗੇ। ਚੱਲ ਆ ਜਿਓ ਤੁਸੀਂ ਬੁੱਧਵਾਰ ਨੂੰ, ਅੱਗੇ ਸਾਡੀ ਤਿਆਰੀ ਰਹੂਗੀ।
ਬਿਲਕੁਲ ਸਹੀ ਕਹਿਣਾ ਬਾਈ, ਮੈਂ ਤਾਂ ਆਪ ਤੁਹਾਡੇ ਨਾਲ ਸਹਿਮਤ ਹਾਂ। ਐਵੇਂ ਲੋਕਾਂ ਨੂੰ ਘਰ ਲਟਾਉਣ ਦਾ ਕੀ ਫਾਇਦਾ ਗਾ ਹੈ?
ਸਹੀ ਗੱਲ ਹੈ,
ਉਹੀ ਕੰਮ ਆਪਣੇ ਬੱਚਿਆਂ ਦੇ ਆ ਜਾਵੇ ਬਸ।
ਉਹੀ ਗੱਲ ਹੈ।
ਚਲੋ ਠੀਕ ਹੈ ਭਾਈ ਸਾਹਿਬ, ਸਾਨੂੰ ਦਿਓ ਇਜਾਜ਼ਤ, ਅਸੀਂ ਚੱਲਦੇ ਹਾਂ ਤੇ ਤੁਸੀਂ ਬੁੱਧਵਾਰ ਆ ਜਾਇਓ।
ਚਲੋ ਠੀਕ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ।
ਬਾਪੂ, ਜੇ ਕੁੜੀ ਪਸੰਦ ਆ ਗਈ ਨਾ ਆਪਣੇ, ਬੁੱਧਵਾਰ ਨੂੰ ਆਪਾਂ ਚੁੰਨੀ ਚੜਾਵਾ ਕਰ ਲਾਂਗੇ। ਨਾਲੇ ਕਦੇ ਤੂੰ ਹੱਥ ਫੂਕਦਾ, ਕਦੇ ਮੈਂ ਫੂਕਦਾ, ਰੋਟੀ ਕਣੀ ਆਪਾਂ ਕਿੰਨੇ ਤੰਗ ਆ।
ਆਹੋ ਪੁੱਤ, ਨੂੰਹ ਧੀ ਆ ਜੂਗੀ, ਘਰੇ ਰੋਟੀ ਪੱਕ ਜੂਗੀ।
ਬਾਈ ਆ ਬਾਈ ਜਾਂਦਾ ਇਹਨਾਂ ਵਿੱਚ। ਹੋਰ ਬਾਈ ਜੀ, ਕੀ ਹਾਲ ਹੈ? ਬਾਈ ਯਾਰ, ਇੱਕ ਗੱਲ ਦੱਸ, ਅਸੀਂ ਕੇਸਰ ਕੇ ਆਏ ਸੀ,
ਹੂੰ। ਹਾਂਜੀ।
ਪਰਿਵਾਰ ਕਿਵੇਂ ਹੈ ਕੇਸਰ ਦਾ?
ਸਾਰਾ ਪਰਿਵਾਰ ਵਧੀਆ ਹੈ ਕੇਸਰ ਦਾ, ਨਾ ਕਦੇ ਕੋਈ ਗੱਲਬਾਤ ਸੁਣੀ ਹੈ।
ਤੇ ਕੇਸਰ ਦਾ ਮੁੰਡਾ ਜਿਹੜਾ ਵਿੱਕੀ ਹੈ, ਉਹ ਮੁੰਡਾ ਠੀਕ ਹੈ?
ਹਾਂਜੀ। ਹਾਂ, ਠੀਕ ਹੈ।
ਗੱਲ ਐ ਆ ਬਾਈ, ਅਸੀਂ ਆਏ ਆ ਵਿੱਕੀ ਨੂੰ ਰਿਸ਼ਤਾ ਕਰਨ, ਕੋਈ ਨਸ਼ਾ ਪਤਾ ਤਾਂ ਨਹੀਂ ਕਰਦਾ?
ਹੂੰ। ਅੱਛਾ ਜੀ। ਮੁੰਡਾ ਤਾਂ ਨਾ ਤਾਂ ਕਦੇ ਨਸ਼ਾ ਕਰਦਾ ਵੇਖਿਆ ਹੈ, ਨਾ ਸੁਣਿਆ ਹੈ। ਮੁੰਡਾ ਠੀਕ ਹੈ ਵੈਸੇ।
ਅੱਛਾ,
ਹਾਂਜੀ, ਨਾ ਨਾ, ਐਵੇਂ ਦੀ ਕੋਈ ਗੱਲ ਨਹੀਂ ਹੈਗੀ।
ਚਲੋ ਧੰਨਵਾਦ ਬਾਈ।
ਤੈਨੂੰ ਪਤਾ ਹੀ ਹੈ ਬਾਈ, ਰਿਸ਼ਤੇ ਕਿਹੜਾ ਰੋਜ਼ ਰੋਜ਼ ਕਰਨੇ ਸੌਖੇ ਨੇ।
ਹਾਂਜੀ ਹਾਂ। ਹਾਂਜੀ ਹਾਂ, ਨਹੀਂ ਨਹੀਂ, ਨਸ਼ਾ ਪੱਤਾ ਕੋਈ ਨਹੀਂ ਕਰਦਾ ਜੀ।
ਚਲੋ ਠੀਕ ਹੈ ਬਾਈ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਚਲੋ, ਮੈਨੂੰ ਕੀ ਲੋੜ ਹੈ ਐਵੇਂ ਕਿਸੇ ਦੇ ਰਿਸ਼ਤੇ 'ਚ ਭਾਨੀ ਮਾਰਨ ਦੀ, ਨਾਲੇ ਲੋਕ ਮੈਨੂੰ ਭਾਨੀ ਮਾਰ ਕਹਿਣਗੇ। ਜਦੋਂ ਕਰੋਗੇ ਰਿਸ਼ਤਾ ਆਪੇ ਪਤਾ ਲੱਗ ਜਾਏਗਾ ਮੁੰਡਾ ਕਿਵੇਂ ਦਾ ਜਾਂ ਕਿਵੇਂ ਦਾ ਨਹੀਂ। ਸਾਡਾ ਤਾਂ ਇੱਕ ਪਿੰਡ ਏ, ਆਪਾਂ ਕਿਉਂ ਭਾਨੀ ਮਾਰੀ ਕਿਸੇ ਦੇ ਰਿਸ਼ਤੇ 'ਚ।